ਲੋ ਬਾਈ, ਲੈ ਚੱਲੇ ਹਥਿਆਰ। ਇੱਥੇ ਧੂੜ ਠਾਲ ਤੀ ਇਹਨਾਂ ਦਾ। ਇਹਨੂੰ ਨਾਰਮਲ ਜਿਹੀ ਰੇਸ ਰੱਖਣੀ ਆ, ਨਹੀਂ ਫਿਰ ਮਿੱਟੀ ਵੱਟਦਾ ਜ਼ਿਆਦਾ। ਆਪੇ ਤੁਹਾਨੂੰ ਗੈਸ 'ਚ ਆ ਜਾਣਾ। ਹਿਸਾਬ ਜਿਹੇ ਦੀ ਰੇਸ ਰੱਖ ਕੇ ਬਸ ਫਿਰ ਚਲਾਈ ਚੱਲਿਓ, ਆਪੇ ਆ ਜਾਣਾ ਹਿਸਾਬ ਜਿਹਾ ਤੁਹਾਨੂੰ। ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਜੀ ਆਇਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਬਾਕੀ ਪਹੁੰਚੇ ਵੇ ਜੀ ਖੇਤਾਂ ਵਿੱਚ ਫੇਰ ਅੱਜ। ਅੱਜ ਗਾਹਾਂ ਸੂਏ ਪਾਰ ਪਹੁੰਚੇ ਵੇ ਆ। ਵੀ ਉੱਥੇ ਵੀ ਇੱਕ ਆਪਣਾ ਵਿੱਘਾ ਕੁ ਥਾਂ ਕਣਕ ਦਾ ਜਿਹੜਾ ਲੇਟ ਬੀਜਿਆ ਤੇ ਉਹਨੂੰ ਪਾਣੀ ਲੱਗਣ ਵਾਲਾ ਦਾ। ਵੀ ਸਵੇਰ ਦੇ ਕੁਛ ਉੱਧਰ ਪੱਤੇ ਰਹਿੰਦੇ ਤੇ ਇਕੱਠੇ ਕਰਨੇ ਨੂੰ ਆਪਣੇ ਖੇਤ ਵਿੱਚ ਕਣਕ ਦੇ ਤਿੰਨ ਕਿਆਰੇ ਇਕੱਠੇ ਕਰੇ ਵੇ, ਤਿੰਨ ਕੁ ਰਹਿੰਦੇ ਤੇ ਅੱਜ ਉਹ ਇਕੱਠੇ ਪਹਿਲਾਂ ਕਰੇ ਸਵੇਰ ਦੇ। ਵੀ ਤਕਰੀਬਨ ਅੱਜ ਵੀ ਦਿਹਾੜੀ ਆਪਾਂ ਦੀ ਇੱਧਰ ਹੀ ਲੱਗ ਗਈ। ਵੀ ਹੁਣ ਆਪਾਂ ਨੇ ਜਿਹੜਾ ਛੋਟਾ ਜਿਹਾ ਇੰਜਣ ਆਇਆ ਵਾ ਆਪਣੇ ਕੋਲ, ਉਹਦੇ ਕੋਲ ਲਿਆ ਕੇ ਅੱਜ ਇਕੱਠੇ ਕਰਿਆ ਹੈ। ਜਿਹੜਾ ਵਿੱਘਾ ਕੁ ਇੱਧਰ ਆਪਣਾ ਲੇਟ ਬੀਜਿਆ ਵਾ ਤਾ। ਵੀ ਹੁਣ ਇਕੱਠੇ ਕਰਕੇ ਹਟੇ ਆ, ਬਾਹਰ ਕੱਢਤੇ ਪੱਤੇ। ਮੋਟਰ ਦਿੱਤੀ ਚਲਾ ਹੁਣ, ਮਹਾਂ ਚਲੋ ਭਰਦੀਆਂ, ਲਾਈਟ ਆਈ ਵੀ ਹੈ। ਵੀ ਵਧੀਆ ਨਾਲੇ ਸਵੇਰ ਸੰਝ ਸਵੇਰ ਨਾਲ ਤੇ ਇਸ ਟਾਈਮ ਦੁਪਹਿਰੇ ਦੁਪਹਿਰੇ ਵਧੀਆ ਠੀਕ ਹੈ, ਮੌਸਮ ਠੀਕ ਹੁੰਦਾ, ਧੁੱਪਾਂ ਨਿਕਲੀ ਵੀ ਹੈ, ਮੌਸਮ ਸਾਫ਼ ਹੈ ਨਾ। ਵੀ ਅੱਜ ਹਵਾ ਵੀ ਕੁਛ ਬੰਦ ਹੈ, ਘੱਟ ਚੱਲਦੀ ਹੈ। ਵੀ ਬਾਕੀ ਬਹੁਤ ਵਧੀਆ ਮੌਸਮ ਹੈ ਜੀ। ਦੇਖਦੇ ਆ ਵੀ ਹੁਣ ਮੀਂਹ ਵਾਲਾ ਤਾਂ ਲੰਘ ਗਿਆ ਲੱਗਦਾ, ਮੀਂਹ ਨਹੀਂ ਹੈਗਾ ਕਿਤੇ ਵੀ। ਬਾਕੀ ਛੱਡੀ ਵੀ ਹੈ ਮੋਟਰ, ਪੱਤੇ ਕਰਤੇ ਇਕੱਠੇ ਆਪਾਂ ਨੇ ਐਨ। ਜਿਹੜੇ ਇਕੱਠੇ ਦੋ ਕੁ ਢੇਰੀਆਂ ਤਿੰਨ ਕੁ ਪੰਡਾਂ ਕੱਢੀਆਂ ਬਾਹਰ, ਉਹਨਾਂ ਨੂੰ ਆਪਾਂ ਨੇ ਅੱਗ ਲਾ ਦੇਣੀ ਬਾਅਦ ਚ। ਵੀ ਚਲੋ ਲਾਈਟ ਸੋਹਣਾ ਛੱਡੀ ਜਾਂਦੇ, ਲਾਈਟ ਨੂੰ ਕੋਈ ਉਹ ਨਹੀਂ ਹੈਗਾ, ਸਾਰੀ ਰਾਤ ਲਾਈਟ ਰਹਿੰਦੀ ਹੈ। ਬਾਕੀ ਦਿਨ ਵਿੱਚ ਵੀ ਸੋਹਣਾ ਇਹ 9 ਕੁ ਵਜੇ ਛੱਡ ਦਿੰਦੇ ਆ, 4 ਕੁ ਵਜੇ ਭਰਦੀ ਹੈ। ਵੀ ਲਾਈਟ ਕੰਨੀ ਤੇ ਕੋਈ ਕਸਰ ਨਹੀਂ ਹੈਗੀ, ਲਾਈਟ ਬਹੁਤ ਵਧੀਆ ਰਹਿੰਦੀ ਹੈ। ਵੀ ਮੋਟਰਾਂ ਤਕਰੀਬਨ ਸਭ ਦੇ ਹੀ ਚੱਲਦੀਆਂ। ਜਿਹੜਾ ਕੋਰਾ ਦਾ ਕੋਰਾ ਹੁਣ ਬੰਦ ਹੋਇਆ ਵਾ, ਕੋਰਾ ਨਹੀਂ ਹੁਣ ਪੈਂਦਾ ਹੈਗਾ, ਠੰਡ ਥੋੜ੍ਹੀ ਜਿਹੀ ਘਟੀ ਵੀ ਹੈ, ਬਹੁਤ ਵਧੀਆ ਮੌਸਮ ਹੈ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਜੀ ਤੁਹਾਨੂੰ ਜਿਵੇਂ ਚੱਲਦਾ ਆਪਣਾ ਕਾਰੋਬਾਰ ਸਾਰਾ ਹੀ। ਬਾਕੀ ਚੱਲਦੀ ਬਾਈ ਮੋਟਰ ਤਾਂ ਛੱਡੀ ਵੀ ਹੈ। ਇੱਧਰ ਪਿਆ ਹਥਿਆਰ ਆਪਣਾ, ਜਿਹਦੇ ਕਿ ਲਿਆ ਕੇ ਇਕੱਠਾ ਕਰਿਆ ਸਾਰਾ ਹੀ ਸਮਾਨ ਆਪਾਂ ਨੇ। ਪੱਲੀ ਲਿਆਂਦੀ ਤੀ, ਰੇਹ ਵੀ ਹੁਣੇ ਪਾਇਆ, ਮੂਹਰੇ ਮੂਹਰੇ ਰੇਹ ਪਾਇਆ। ਇੱਕ ਤਾਂ ਰੇਹ ਦਾ ਬਹੁਤ ਔਖਾ ਹੋਇਆ, ਪਰ ਰੇਹ ਨਹੀਂ ਮਿਲਦਾ। ਜੱਗੇ ਕੋਲ ਤਾਂ ਥੈਲਾ ਚੱਕਿਆ, ਚਲੋ ਜਦ ਆ ਗਿਆ ਉਹਦਾ ਫਿਰ ਲੈ ਕੇ ਦੇਵਾਂਗੇ। ਬਾਕੀ ਛੱਡੀ ਵੀ ਜੀ ਮੋਟਰ ਚੱਲ ਰਹੀ ਹੈ ਆਪਣੇ ਇੱਧਰ। ਇਹ ਪੱਤੇ ਇਕੱਠੇ ਕਰੇ ਆਪਾਂ ਨੇ ਹੁਣੇ, ਆਹ ਢੇਰੀਆਂ ਕੱਢਤੇ ਪਹੀ ਦੇ ਵਿੱਚ। ਕੱਲ੍ਹ ਪਿੰਡ ਭਰਤਾ ਤਾ ਆਪਾਂ ਨੇ ਦੁਪਹਿਰੇ ਦੁਪਹਿਰੇ, ਚਲੋ ਅੱਜ ਦੁਪਹਿਰੇ ਦੁਪਹਿਰੇ ਉਰੇ ਨਿਬੜਦਾ ਹੋ ਜਾਣਾ। ਚਲੋ ਬਾਕੀ ਦਿਖਾਉਂਦਾ ਜੀ ਹੋਰ ਪ੍ਰੋਗਰਾਮ ਜਿਹੜੇ ਚੱਲਦੇ ਆ। ਬਾਕੀ ਇਹਦੇ ਚ ਆਪਾਂ ਨੇ ਜੌਂ ਬੀਜੇ ਵੇ, ਹਲੇ ਸ਼ੁਰੂ ਹੋਏ ਆ, ਹੁਣ ਮਾੜੀ ਮਾੜੀ ਧੂਈ ਨਿਕਲਣ ਲੱਗੀ ਆ। ਮੈਂ ਕਹਿੰਦਾ 4-5 ਦਿਨ ਹੋ ਗਏ ਬੀਜਿਆਂ ਨੂੰ।
ਲੋ ਜੀ, ਕੱਲ੍ਹ ਆਪਾਂ ਨੇ ਸਰੋਂ ਵਿੱਚ ਚੱਕ ਦਿੱਤੇ ਪੱਤੇ। ਸਰੋਂ ਦੇਖੋ ਹੁਣ ਮਾਰ ਕੇ ਨਿਗਾਹ ਵੀ ਕਿਆ ਕਹਿੰਦੀ ਹੈ। ਹੈ ਕੋਰ ਹਲੇ ਆਪਣੀ। ਇਹਨੂੰ ਦੱਸਿਓ ਮਾੜਾ ਜਿਹਾ, ਆਪਾਂ ਪਾਣੀ ਲਾਈਏ ਕਿ ਨਾ। ਸਰੋਂ ਦਾ ਨਹੀਂ ਹਲੇ, ਹਲੇ ਹੈ ਧਰਤੀ ਥੱਲੇ ਗਿੱਲੀ। ਮੇਰੀ ਤਾਂ ਸਲਾਹ ਵੀ ਹਲੇ ਹੋਰ ਕੱਢ ਦਵਾਂ ਟਾਈਮ। ਸਰੋਂ ਬਹੁਤ ਵਧੀਆ ਜੰਮੀ ਵੀ ਹੈ। ਬਾਕੀ ਕਣਕ ਵਿੱਚ ਤਾਂ ਆਪਾਂ ਨੇ ਵੀ ਪੱਤੇ ਕਣਕ ਵਿੱਚ ਵੀ ਚੱਕ ਦਿੱਤੇ। ਟਾਈਮ ਤਾਂ ਲੱਗਿਆ ਜ਼ਰੂਰ ਬਹੁਤ। ਕੱਲ੍ਹ ਵੀ 12-1 ਵੱਜ ਗਿਆ ਉਰੀ। ਵੀ ਕੱਲ੍ਹ ਤਿੰਨ ਕਿਆਰੇ ਕੱਢੇ ਤੇ ਆਪਾਂ ਨੇ, ਅੱਜ ਉਹ ਪਰਾਂ ਤਿੰਨ ਕਿਆਰੇ ਕੱਢਤੇ ਸਾਰੇ। ਉਹ ਆਪਾਂ ਕਣਕ ਵਿੱਚ ਚੱਕ ਕੇ ਅੱਜ ਰੇਹ ਗੇਰਤਾ ਜੀ ਇੱਕ ਵਾਰ। ਬਾ ਹੁਣ ਆਪਾਂ ਨੂੰ ਪੱਤੇ ਦਾ ਕੋਈ ਨਹੀਂ ਪੱਤਾ ਹਲੇ ਵੀ ਖਾਸਾ ਕੱਢਦਾ। ਦੇਖੋ ਮੈਂ ਅਸੀਂ ਤਾਂ ਕਰਕੇ ਚੱਕ ਕੇ, ਪੱਤਾ ਥੋੜ੍ਹਾ ਜਿਹਾ ਨਾ ਬੜਾ ਜ਼ਿਆਦਾ, ਥਾਲੀ ਵਰਗਾ ਪੱਤਾ ਹੈ। ਇੱਕ ਹੈ ਹਰਾ। ਇਹਨੇ ਹੁਣ ਆਹ ਚੀਜ਼ ਦੇਖੋ ਕਿੰਨੀ ਦਬੀ ਵੀ ਕਣਕ। 3 ਦਿਨ ਬਾਅਦ ਇਹਨੇ ਸੁੱਕਣਾ ਹੌਲੀ ਹੌਲੀ, ਤਾਂ ਉਹ ਹੋਣਾ। ਵੀ ਚਲੋ ਹੁਣ ਕੋਈ ਇੰਨਾ ਨਹੀਂ, ਹੁਣ ਹੋ ਗਈ ਗਡਾਰ ਕਣਕ ਪੂਰੀ ਐਨ। ਵੀ ਕਣਕ ਇਹ ਵੀ ਹੁਣ ਫੁੱਟਣ ਲੱਗੀ ਥੱਲੇ ਤੇ ਜ਼ਿਆਦਾ। ਇਹ 26 ਆਪਣੇ ਵੀ, ਆ ਦੇਖੋ, ਆਹ ਸਭ ਹੁਣ ਲੱਗੀ ਫੁੱਟਣ ਥੱਲੇ ਤੇ। ਹਰੇਕ ਉਹਨੂੰ ਫੁੱਟ ਦੇ ਡੱਕੇ ਇਹਨੂੰ ਵੀ ਲੱਗਿਆ ਵਾ ਐ ਸਭ। ਅੱਜ ਇਹਦੇ 'ਚ ਗੇਰਤਾ ਜੀ ਆਪਾਂ ਨੇ ਰੇਹ। ਉਹ ਪੱਤੇ ਅੱਕਣਾ ਕੱਢ ਕੱਢ ਕੇ ਬਾਹਰ ਰੱਖਦੇ। ਕੱਲ੍ਹ ਨੂੰ ਇਹਨੂੰ ਦੇਖਦੇ ਪੰਡਾਂ 'ਚ ਪਾ ਕੇ, ਅੱਵਲ ਅੱਜ ਸ਼ਾਮ ਤੱਕ ਉਧਰ ਖੇਤ 'ਚ ਫੋਲ ਦੇਣੇ, ਫਿਰ ਫੋਲੇ ਤੇ ਅੱਗ ਲੱਗ ਜਾਊਗੀ ਉਧਰ। ਬਾਕੀ ਬੂਟੇ ਭਾਈ ਬਹੁਤ ਵਧੀਆ ਖੜੇ ਆਪਣੇ। ਵਾਹ। 5 ਇੰਚੋ ਕਰਨਾ ਬਗਲ ਇਹ। ਮਿਸਤਰੀ ਜੀ, ਥਮਲਾ ਥਮਲਾ ਕੋਈ ਦਿੱਤਾ ਹੀ ਨਾ।
ਮਾਰ ਦੇ ਤੇਰੇ ਚਾਰ ਪੰਜ ਥਮਲੇ।
ਹੈਂ?
ਸਰਦਾਰ ਹੀ ਨਹੀਂ ਮੰਨਿਆ।
ਕਿਆ ਕਹਿੰਦਾ, ਇੱਕ ਵੀ ਥਮਲਾ ਦੇਣਾ ਹੈ?
ਇੱਕ ਨਹੀਂ ਦੇਣਾ, ਉਹ ਮਰਜ਼ੀ ਰੱਖਾ।
ਨਾ ਉਹ ਸਿਰੇ ਪਰ ਤਾਂ ਫਿਰ ਬਈ ਇੱਕ ਅੱਧਾ ਵਿਚਾਲੇ ਵੀ ਚਾਹੀਦਾ ਥਮਲਾ ਯਾਰ।
ਮੈਂ ਕਿਹਾ ਤਾਂ।
ਸਪੋਰਟ ਰਹਿੰਦੀ ਹੈ।
ਕਿਹਾ ਤਾਂ, ਮੰਨਿਆ ਨਹੀਂ ਸਰਦਾਰ।
ਮੰਨਦਾ ਨਹੀਂ ਹੈਗਾ, ਆਪ ਇੰਜੀਨੀਅਰ ਬਣਿਆ ਹੋਇਆ ਜ਼ਿਆਦਾ ਇਹ।
ਘਰ ਤੇ ਚੱਲਦਾ ਸਾਰਾ ਕੁਝ।
ਹੱਥ ਥੱਲੇ ਬੀਮ ਭਰਿਆ ਉਰੇ।
3 ਇੰਚ।
ਠੀਕ ਹੈ। ਮੀਟਰ ਨੂੰ ਪਾਣੀ ਪੂਣੀ ਤੇ ਬਗੈਰੇ ਲੱਗੀ ਜਾਂਦੀ ਹੈ। ਮਿਸਤਰੀ ਪਾਣੀ ਪੂਣੀ ਲਾਉਂਦਾ ਜਦੋਂ ਸਿੱਟਣ ਨੂੰ।
ਬਾਕੀ ਮੋਟਰ ਬਾਈ ਇੱਧਰ ਫਿੱਟ ਹੋ ਗਈ, ਇੱਧਰ ਨਿਊ ਪੱਟੀ ਵੀ ਹੈ। ਕਰਤੇ ਪਿੱਲਰ ਖੜੇ ਉੱਪਰ, ਦਿਖਾਉਂਦੇ ਬਾਕੀ ਤੁਹਾਨੂੰ ਉੱਪਰ ਜਾ ਕੇ। ਆਹ ਕਰਤੇ ਜੀ ਪਿੱਲਰ ਖੜੇ। ਪੈਪ ਪੂਪ ਸਾਰੇ ਵਿੱਚੇ।
और एक बार ठीक कर तुक्के को। वो उतर गया फिर से। एक ईंट और ले आओ, उसी पे चढ़ा दो।
ਜਿਹੜੇ ਇਹ ਹੁਣ ਦੁਬਾਰੇ ਪਾਈਪ ਲਾਤੇ ਥੱਲੇ, ਇਹਨਾਂ ਦਾ ਮਤਲਬ ਇਹ ਜਿਹੜੇ ਨਵੇਂ ਲਾਤੇ ਪਾਈਪ ਦੇ ਥੱਲੇ।
जो नहीं लगाए उसे निकाल लेंगे।
ਅੱਛਾ, ਇਹ ਨਿਕਾਲ ਲੈਣਾ ਹੈ। ਠੀਕ।
लेवल के लिए लगता है कि कहीं इधर उधर ना चले जाए, अंदर बाहर ना हो।
ਠੀਕ ਹੈ। ਆ ਹੁਣ ਖੂੰਜਾ ਚੌਰਸ ਕਰੇਂਗੇ ਇਹਦਾ?
ਖੂੰਜਾ चौरस नहीं करेंगे तो जैसे वो गोल हो गया, ऐसा।
ਹਾਂ, ਹਾਂ, ਠੀਕ ਹੈ। ਵੈਸੇ ਜਿੱਕਣਾ ਗੋਲ ਕਰੇ, ਇੱਕਣਾ ਗੋਲ ਕਰ ਦੇਣਾ ਕਹਿੰਦੇ।
सारे ਕੁੰਜੇ गोल हो गए।
ਵੀ ਹੋ ਗਿਆ ਸਾਰਾ ਹੀ ਕੰਪਲੀਟ ਸਮਝ ਲਓ ਇਹ। ਬਾਕੀ ਇੱਧਰ ਪਾਈਪਲਾਈਨ ਪੈ ਰਹੀ ਹੈ ਜੀ ਦੁਬਾਰੇ। ਇਹ ਵੀ ਖਾਸਾ ਢਾਂਸ ਜਿਹਾ ਕਰਦੇ ਨੇ, ਪਹਿਲਾਂ ਪਾਈ ਹੈ ਜਦ ਪਾਇਆ ਨਹੀਂ ਗਾ। ਆਹ ਡਾਇਰੈਕਟ ਲਿਆਂਦਾ ਪਿਆ ਇੰਚੀ ਤੇ ਬੜਾ, ਉਹ ਸਵਾ ਅੱਧੇ ਦੇ ਪਾਤਾ ਗਾਹਾਂ ਜਾ ਕੇ। ਪਤਾ ਨਹੀਂ ਕਿਆ ਗੱਲ ਘੱਟ ਘੱਟ ਕਰਤਾ। ਵੀ ਇਹ ਡਾਇਰੈਕਟ ਵਾਸਤੇ ਦਿੱਤਾ ਕਹਿੰਦਾ ਪਾਣੀ ਨੂੰ ਬਾਈ। ਬਾਕੀ ਮੈਨੂੰ ਤਾਂ ਕੋਈ ਹਿਸਾਬ ਨਹੀਂ ਲੱਗਦਾ, ਇੱਥੇ ਛੋਟਾ ਲਾ ਗਿਆ ਦੂਸਰਾ, ਉਹਦੇ ਤੇ ਅੱਧੀ ਦਾ ਕਰ ਗਿਆ। ਪਹਿਲਾਂ ਆ ਪਾਇਆ ਡਿੱਗੀਆਂ ਨੂੰ ਦੁਬਾਰੇ ਦੁਬਾਰੇ, ਫਿਰ ਹੋਰ ਚੱਲ ਪਿਆ ਪਾਈਪ।
कोशिश तो हजार कई डारे यार, वो 2022 से लाख।
अच्छा, वो कहा था हमें टाइम है, अगर टाइम ही नहीं है।
हाँ?
तो कहा था हमें टाइम ही नहीं है।
अरे, वॉच टाइम, वॉच टाइम में बहुत फर्क है। अरे कुछ ना है, अब सुबह में उठा।
आधा तिहा तो कम से कम आधा तिहा तो होना चाहिए।
आधा तिहा का हो, जब जब स्टार्ट किया ना, तब तब फंस गए। कहूँ वॉच टाइम ये नहीं पूर भय, कहूँ साला सब्सक्राइबर नहीं पूर भय। यही कुल
ਮਿਹਨਤ ਹੋ ਰਹੀ ਹੈ।
एक चैनल पर 670 सब्सक्राइबर है, एक चैनल पर 250।
कि जौन बीच में छोड़ दी थे ना, यहीं से गड़बड़ाई यार।
ਜਿਹਨੇ ਹੁਣ ਲਾਈਟਾਂ ਲਾਉਣੇ, ਲਾਈਟਾਂ ਵਾਲੇ ਕਿੱਥੇ ਗੋਲੀਆਂ ਕੱਢੂਗੇ ਇਹਦਾ ਕੋਈ ਹਾਂ।
लाइटें? लाइटें एक यहाँ कट जाएगी।
ਅੱਛਾ।
एक लाइट यहाँ कटेगी।
ਨਹੀਂ, ਉਹਨੂੰ ਪਤਾ ਹੈਗਾ ਉੱਥੇ ਸਮਾਂ ਕੱਢੇ ਉਹਨੇ ਤਾਰਾਂ ਦਾ।
कटिंग होना है।
ਅੱਛਾ।
वहीं पे तार निकाल देंगे, लेकिन अभी नहीं होगा। जब ये लाइट लेके आएंगे, जब ही हम कटिंग करके देंगे।
ਹਾਂ,
लाइट का जो साइज होगा, छोटा बड़ा।
ਠੀਕ ਹੈ। ਉੱਥੇ ਜਿੱਥੇ ਕਟਿੰਗ ਕਰਨੀ, ਉੱਥੇ ਜਾਲੀ ਤਾਂ ਹੋਣੀ ਲੱਗੀ ਵੀ।
जाली लगी हुई है, जाली भी कटिंग हो जाएगी।
ਅੱਛਾ।
ਨਾਲੇ जाली काट दूंगा।
ਲੋ ਬਾਈ, ਲਾਈਟਾਂ ਵਿੱਚ ਲੱਗਣੀਆਂ ਬਹੁਤ ਸਾਰੀਆਂ ਅੰਦਰ ਜਮ੍ਹਾਂ ਕਰੀਆਂ ਮੈਂ ਵਿੱਚੇ।
बना रहा था से निकलेगा 26
ਬਣਾਉਣਾ ਹੈ।
अभी नहीं बनाना है।
26 4 30 30 2 32। कितना वजन लगा वहीं से लगा लिया था 18 इंच। ये आपका 200-300 का है। 200 का बेचो, का काटे, का काटे?
एक कढ़ाई बनाओ।
एक कढ़ाई नहीं बनेगी, तो भूल जाता है, आधे भी नहीं बनेगा।
आधी आधी आधी।
हो गया।
देखी थे, थोड़ा सा बना लियो यार, कोई ना मला
थोड़ा सा का कर जाओ, करसा उखाड़ के ओकरे लिए बनवा ले पूरा।
तो लागी कहाँ।
थोड़ा सा बना ले, आधा का आधा, इतना सा देख। सब करके इसका माल फेंक दे निकाल के, पत्ती मार के।
आधे से भी आधा।
हाँ, आधे से आधा। हाँ, तो माल बहुत है इसका, नौ लेबर तो वैसे है।
कितना
चलो चैनल बनी चैनल
आपके चैनल का नाम क्या है?
ਬਹੁਤ ਵੇਟ ਥੱਲੇ ਉਹ ਖੰਡਾਰਾ ਤੁਸੀਂ ਭੁੱਖਣਾ ਥੱਲੇ
हाँ पाजी,
और देखो 200 हो गया ना
ਹੈ। ਬੱਲੇ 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 ਬੱਲੇ।
ज्यादा नहीं ना चलना।
ਵਾਹ, ਹੋਰ ਵਾਹ, ਮੈਂ ਕਿਹਾ ਤੁਸੀਂ ਚੱਕਦੀ ਹੋਣੀ ਪੁੱਟੀ ਦਾ ਜਿਹੜੀ ਲਿਆਂਦੀ ਵੀ ਸੀ। ਪੁੱਟੀ ਤਾਂ ਲਾਤੀ ਹੋਣੀ ਨੇੜੇ। ਨਹੀਂ ਪਈ ਹੈ ਬਹੁਤ ਯਾਰ, ਤੁਸੀਂ ਕਹਿੰਦੇ ਬਹੁਤ ਲੱਗਦੀ, ਲੱਗਦਾ ਲੁਗਦਾ ਕੁਛ ਨਹੀਂ ਲੱਗਦਾ ਮੈਨੂੰ ਉਰੇ। ਮਿਸਤਰੀ ਭਰਦੇ ਫਿਰ ਹੁਣ ਉਧਰ ਵੀ ਕੱਲ੍ਹ ਨੂੰ ਭਰਨੀ ਹੈ? ਅੱਛਾ। ਉੱਪਰ ਛੱਡਤਾ ਹੈ।
ਉੱਪਰ ਅੱਜ ਆਇਆ ਦਾ।
ਹੈ ਵੀ ਸਫਲ ਕਿਸਾਨ ਹੈ। ਜਿਹੜਾ ਉਹ ਹਥਿਆਰ ਮੰਗਦਾ ਉਹ ਛੱਡ ਗਿਆ, ਮੁੜ ਕੇ ਗੌਰ ਨਹੀਂ ਕਰੀ ਉਹਦੀ। ਜਿਹੜਾ ਪੱਤੇ ਇਕੱਠੇ ਕਰਨ ਵਾਲਾ ਮੈਨੂੰ ਕਹਿੰਦਾ।
ਉਹ ਹੈਗਾ ਤੇਲ ਥੋੜਾ, ਦੇਖਿਆ ਟਰਾਈ ਲਾ ਕੇ।
ਆਹੋ, ਤੇਲ ਤਾਂ ਹੋਣਾ ਹੀ ਹੈ ਵਿੱਚ। ਤੇਲ ਤਾਂ ਹੈਗਾ ਹੀ, ਟਰਾਈ ਕੇ ਕਰਨੀ ਆ, ਉਹਦੇ ਤੇਲ ਪਾ ਲਿਆ ਕੇ ਉਹਦੇ ਮਗਲੈਲ ਪੈਣਾ ਮੋਟਰ ਸਕੂਟਰ ਮੰਗਣ ਥੋੜਾ ਜਿਹਾ।
ਦੇਖੋ ਹੁਣ ਹਲੇ ਉਸ ਪਈ ਨਹੀਂ ਹੋਣੀ ਹੈ ਨਾ।
ਦੇਖ ਲੈ, ਜਾਂ ਕੱਲ੍ਹ ਨੂੰ ਕਰ ਲਈ ਫਿਰ ਤਾਂ ਕਿ ਹੁਣ, ਜੇ ਹੁਣ ਨਹੀਂ ਕਰਦਾ, ਟਰਾਈ ਕਰਿਆ ਜਾ ਦੇਖ।
ਕਰ ਜਾਂਦਾ ਜਾ ਕੇ, ਫਿਰ ਤੇਲ ਕਾਹਨੂੰ ਪਾ ਕੇ ਚਲਾ ਦਿੰਦੇ ਆ।
ਚਲਾ ਲਿਆ, ਇੰਨਾ ਕੁ ਹੁਣ ਤੇਰਾ ਟਰਾਈ ਜੋਗਾ ਤਾਂ ਹੈਗਾ ਉਹਦੇ ਚ। ਹਾਂ, ਪਿਆ ਅੰਦਰੋਂ ਲੈ ਜਾ, ਵਿਹਲਾ ਹੀ ਹੁਣ।
ਚਲੋ ਥੋੜਾ ਜਿਹਾ ਉੱਧਰ ਸਰੀਆ ਚੱਕ ਕੇ ਲੈ ਕੇ ਆਈਏ ਲੈ।
ਨਹੀਂ, ਹੁਣ ਇਹਦੇ ਸਰੀਆ ਪਾਉਣਾ। 5 ਇੰਚੀ ਸਰੀਆ ਪਾ ਦੂੰਗਾ ਇੱਕ ਨੇ। ਉਹ ਤਾਂ ਸਰੀਆ ਖਰਾਬ ਕਰ ਦਿੰਦਾ ਯਾਰ, ਤੇੜ ਲਿਆ ਦਿੰਦਾ। ਜੇ ਤਾਂ ਬਜਰੀ ਕਾ ਪਵੇ ਫਿਰ ਗੱਲ ਕੁਛ ਹੋਰ ਹੈ।
ਬਾਈ ਦਾ ਇੱਕ ਪਾ ਤਾਂ ਹੁਣ ਇਹਦਾ ਊਂ ਉਹ ਕਹਿੰਦਾ ਵੀ ਹਿੱਲਣੇ ਦੇ ਕੰਮ।
ਨਹੀਂ, ਉਹ ਤਾਂ ਗਲਤ ਹੈ। ਜੇ ਉਹ ਥੱਲੇ ਪੈ ਲਿਆ ਬਜਰੀ ਠੀਕ ਹੈ। ਮੈਂ ਦੇਖਿਆ 5 ਇੰਚੀ ਜੇ ਇੱਟ 'ਚ ਪਾਉਂਦੇ ਜੇ ਸਰੀਏ ਨੂੰ ਜਰ ਲੱਗਦੀ, ਚਲੋ ਟਾਈਮ ਕਾ ਲੱਗਦੀ ਆ, ਫੇਰ ਚੱਕ ਦਿੰਦਾ ਉਹ। 5 ਇੰਚੀ ਨੂੰ ਨਹੀਂ ਛੱਡਦਾ। ਬਜਰੀ 'ਚ ਜੇ ਪੈ ਲਿਆ ਇੱਕ ਬਹੁਤ, ਇਹਦੇ ਕਿਹੜੇ ਨੇ ਮਕਾਨ ਛੱਤਣਾ ਹੁਣ 5 ਇੰਚੀ ਪਰ, ਇਹ ਤਾਂ ਬਗਲ ਹੈ।
ਸਮਾਂ ਤਾਂ ਹੈ ਨਹੀਂ, ਫਿਰ ਵੀ ਕਹੀ ਜਾਂਦਾ, ਹੁਣ ਕਰੀਏ ਕੀ।
<laughs>
ਆ ਜਾ, ਆ ਜਾ, ਇੱਕ ਜਣਾ ਆ ਜਾਓ।
ਐਡੀ ਕਿੱਡੀ ਕਿੰਨੀ ਭਰਨੀ ਹੈ ਜਿਹੜੇ ਹਿਸਾਬ ਨਾਲ।
बस इतना ही करना है।
ਆਹ ਤਾਂ ਬਹੁਤ ਚੌੜੀ ਕਰ ਲਈ ਤੁਸੀਂ।
बहुत चौड़ी कर दी।
ਹਾਂ।
ਆ ਦੇਖ। ਮੈਨੂੰ ਕਹਿੰਦਾ ਆਪਾਂ ਨੇ 9 ਇੰਚ ਅੰਦਰ ਲੈ ਲੈਣੀ ਇੱਥੇ।
ਅੱਛਾ।
ਪਹਿਲਾਂ ਤਾਂ ਕਹਿੰਦਾ ਆਹ ਖੁੰਝਾ ਛੱਡ ਦੇ।
ਹਾਂ।
ਮੈਂ ਕਿਹਾ ਚੱਲ ਛੱਡਤਾ, ਇੱਥੇ ਕਰਤੀ।
ਹਾਂ।
ਮੈਂ ਆਪਣੀ ਇਹਦੇ ਨਾਲ ਮਿਹਨਤੀ ਕਰਕੇ ਸਿੱਧੀ ਲਾਈਨ ਪੱਟ ਲਈ। ਉੱਧਰ ਕਹਿੰਦਾ ਐ ਨੂੰ ਕਰ ਦੇ। ਕੱਲ ਫੋਨ ਆਇਆ ਬੜੇ ਉੱਪਰ ਤੇ। ਕਹਿੰਦਾ ਅੰਦਰ ਨੂੰ ਕਰਾ ਇਹਨੂੰ। ਇੱਧਰ ਨੂੰ ਵੀ ਅੰਦਰ ਲੈ ਗਿਆ।
ਅੱਛਾ।
ਤਾਂ ਕਰਕੇ ਮੈਂ ਆ ਨਾ ਮੇਰੇ ਤੂੰ ਕਹਿੰਦੇ ਵੀ ਇੱਥੇ ਦੇ ਕਰਨੀ ਆ। ਹਾਂ। ਇਹਦੇ ਨਾਲ ਲਾ ਤਾ।
ਅੱਛਾ।
ਆਹ ਰੋਲਾ ਜਿਹਾ।
ਆਓ ਭਾਈ। ਅੱਛਾ। ਉਹ ਵਾਹ ਹੋ ਤੇਰੇ। ਲੈ ਬਾਈ, ਕੱਦੇ ਤੁਸੀਂ ਕਹਿੰਦੇ ਆ ਪ੍ਰਧਾਨ ਨੂੰ ਮਿਲਣੇ ਨੂੰ, ਵੀ ਆਏ ਆ, ਮੇਲੇ ਹੀ ਨਹੀਂ ਹੁੰਦੇ ਸਾਡੇ। ਕਿਆ ਹਾਲ ਹੈ? ਕਿੱਧਰ ਰਹਿੰਦਾ, ਦਿਖਦਾ ਨਹੀਂ ਹੈਗਾ, ਜਵੀ ਢੋਣ ਲੱਗਦਾ ਮੈਨੂੰ। ਅੱਛਾ, ਅੱਛਾ, ਚੱਲ ਵੀ ਵਢਾਈ। ਰੇਟ ਹੁਣ ਤਾਂ ਹੈਗਾ। ਨਹੀਂ, ਹੁਣ ਕਣਕ ਵਾਲੇ ਬੀਜੂ ਹੋ ਜਾਏ। ਐਤਕੀਂ ਘੱਟੇ ਲਾਈ ਦੀ। ਠੀਕ ਹੈ। ਮੈਨੂੰ ਇੱਕ ਬਾਈ ਕੱਦੇ ਮੈਸੇਜ ਕਰਦਾ, ਕਹਿੰਦਾ ਯਾਰ ਪ੍ਰਧਾਨ ਗੈਲ ਮਿਲਾਈਂ ਮਾੜਾ ਜਿਹਾ। ਵਾਹ ਯਾਰ ਪ੍ਰਧਾਨ।
ਮਕਾਨ ਦਾ ਕੰਮ 10 ਮਿੰਟ ਦਾ ਵੀ ਟਾਈਮ ਹੁਣ 10 ਦਿਨ ਚ ਨਿਬੜ ਜੂਗਾ।
ਨਹੀਂ, ਹਲੇ ਮੁੱਕਿਆ ਨਹੀਂ ਹੋਗਾ ਆਂਦਾ। ਅੱਛਾ।
10 ਦਿਨ ਦਾ ਹੀ ਕੰਮ ਆ ਬਸ।
ਠੀਕ ਹੈ।
ਹੋਰ ਠੀਕ ਆ ਜੀ।
ਲਓ ਬਾਈ, ਪ੍ਰਧਾਨ ਵਾਲੇ ਉਲਝਿਆ ਵਾ ਕੰਮ 'ਚ, ਜਵੀ ਲੱਗਿਆ ਵਾ ਗੇਰਨ ਇਹ। ਲੋ ਬਾਈ, ਲੈ ਚੱਲੇ ਆ ਤਿਆਰ। ਇੱਥੇ ਧੂੜ ਠਾਲ ਤੀ ਇਹਨਾਂ ਦਾ। ਇਹਨੂੰ ਨਾਰਮਲ ਜਿਹੀ ਰੇਸ ਰੱਖਣੀ ਆ, ਨਹੀਂ ਫਿਰ ਮਿੱਟੀ ਵੱਟਦਾ ਜ਼ਿਆਦਾ। ਆਪੇ ਤੁਹਾਨੂੰ ਗੈਸ 'ਚ ਆ ਜਾਣਾ। ਹਿਸਾਬ ਜਿਹੇ ਦੀ ਰੇਸ ਰੱਖ ਕੇ ਬਸ ਫਿਰ ਚਲਾਈ ਚੱਲਿਓ, ਆਪੇ ਆ ਜਾਣਾ ਹਿਸਾਬ ਜਿਹਾ ਤੁਹਾਨੂੰ। ਹਾਂ। ਕੋਈ ਕੋਟੀ ਕੂਟੀ ਪਾ ਲੈ, ਠੰਡ ਨਾ ਲਵਾ ਲਈਂ।
ਠੰਡ ਕਿੱਥੇ, ਗਰਮੀ ਦਾ ਹੋਣਾ ਜੀ।
ਲੈ, ਹੋਰ ਨਾ ਕਿਸੇ ਨੂੰ ਕਹਦੇ ਗਰਮੀ। ਆ ਗਰਮੀ ਦਾ ਤਾਂ ਮੈਂ ਇੱਧਰ ਹੀ ਦੇ ਲੈ।
ਗਰਮੀ ਲੱਗਦੀ ਹੈ।
ਹੈਂ?
ਗਰਮੀ ਲੱਗਦੀ ਹੈ।
ਇੱਕਣੇ ਹੁੰਦਾ, ਮੈਂ ਠੰਡ ਲਵਾ ਲੈ ਤੈਨੂੰ ਦੱਸਤਾ। ਲੋ ਬਾਈ, ਦੇਸੀ ਦਵਾਈ ਜਿਹੜੀ ਆਪਾਂ ਕੱਲ੍ਹ ਦਿਖਾਈ ਸੀ ਤੁਹਾਨੂੰ, ਵੀ ਉਹ ਆਪਾਂ ਨੇ ਇੱਕ ਬੰਦੇ ਨੂੰ ਆਪਣੇ ਨੂੰ ਖਿਲਾਈ ਹੈ, ਖੰਘ ਗਈ ਕਿਤੇ। ਵੀ ਆਹ ਅਮਰੂਦ ਲੈ ਲੈਣਾ, ਗੱਦਰ ਜਿਹਾ ਹੋਵੇ, ਆਪਾਂ ਨੇ ਗੈਸ 'ਤੇ ਧਰਿਆ ਵਾ। ਮੈਂ ਤੁਹਾਨੂੰ ਦਿਖਾਊਂਗਾ ਹੌਲੀ ਹੌਲੀ ਨਾ, ਹੁਣ ਕਾਲਾ ਹੋ ਜਾਣਾ, ਅੰਦਰ ਤੱਕ ਪੱਕਦਾ ਜਾਣਾ, ਥੋੜ੍ਹਾ ਟਾਈਮ ਲੱਗੂਗਾ ਜ਼ਰੂਰ ਇਹਨੂੰ। ਜਿਹੜਾ ਆਪਾਂ ਨੇ ਕੱਲ੍ਹ ਕਰਿਆ ਤਾ, ਤਕਰੀਬਨ ਮੈਂ 7-8 ਮਿੰਟ ਇਹਦੇ ਪਰ ਗੈਸ 'ਤੇ ਚੱਲਿਆ ਹੋਵੇ ਨਾ, ਵੀ ਫਿਰ ਵਿੱਚ ਤੱਕ ਪੱਕ ਜਾਂਦਾ। ਉੱਪਰ ਤੇ ਕਾਲਾ ਛਿੱਲ ਕੇ ਉਤਾਰ ਦੇਣਾ, ਬਾਕੀ ਨੂਣ ਲਾ ਕੇ ਖਾ ਲੈਣਾ। ਚਾਹੇ ਚਿੱਟਾ ਹੀ ਲਾ ਲਓ, ਚਾਹੇ ਕਾਲਾ ਲਾ ਲਓ, ਆਪਣਾ ਜਿਹੜਾ ਮਰਜ਼ੀ। ਵੀ ਇੱਕ ਅਮਰੂਦ ਇੱਕ ਟਾਈਮ ਖਾ ਲਓ, ਖੰਘ ਜਾਂਦੀ ਕਿਤੇ ਜਿਹੜੀ ਸੁੱਕੀ ਖੰਘ ਹੁੰਦੀ ਹੈ। ਬਾਕੀ ਦਿਖਾਉਂਦੇ ਆ ਤੁਹਾਨੂੰ ਮੈਂ ਜਿਵੇਂ ਜਿਵੇਂ ਬਣਦਾ। ਜਿੱਕਣਾ ਹੁਣ ਕਾਲਾ ਲੱਗ ਗਿਆ, ਹੁਣ ਹੌਲੀ ਹੌਲੀ ਆਪਾਂ ਨੇ ਘੁਮਾਈ ਜਾਣਾ, ਸਾਰਾ ਹੀ ਹੋ ਜਾਣਾ, ਵਿੱਚ ਤੱਕ ਪੱਕਣਾ ਇਹਨਾਂ, ਟਾਈਮ ਲੱਗਣਾ ਇਹਨੂੰ ਥੋੜ੍ਹਾ ਜਿਹਾ, 7-8 ਮਿੰਟ ਲੱਗ ਜਾਂਦੇ ਆ। ਲਓ ਜੀ, ਤਕਰੀਬਨ 2 ਕੁ ਮਿੰਟ ਹੋ ਗਏ ਚੱਲਦੇ ਨੂੰ। ਵੀ ਗੈਲ ਦੀ ਗੱਲ ਆਪਾਂ ਨੇ ਘੁਮਾਈ ਜਾਣਾ, ਇੱਕ ਨੇ ਆਏਂ ਨਹੀਂ ਵੀ ਜਿੱਥੇ ਟਿਕਿਆ ਹੋਇਆ ਉੱਥੇ ਹੀ ਰੱਖਣਾ ਆਪਾਂ ਨੇ। ਵੀ ਖੜ੍ਹਨਾ ਪੈਣਾ ਕੋਲ 7-8 ਮਿੰਟ ਜਿਹੜਾ ਹੈਗਾ। ਕਿਹੜਾ ਹੁਣ ਆਹ ਟਿਕਿਆ ਹੋਇਆ, ਇੰਨਾ ਜਿੰਨਾ ਕੁ ਟਾਈਮ ਮੈਂ ਤੁਹਾਨੂੰ ਦਿਖਾ ਕੇ ਮੈਂ ਘੁਮਾ ਕੇ ਸ਼ੁਰੂ ਕਰੀ ਤੀ ਵੀਡੀਓ। ਉਹਦੇ ਬਾਅਦ ਜਿੱਕਣਾ ਚੱਲਦਾ ਵਾ, ਇੱਕਣਾ ਇੱਥੇ ਘੁਮਾ ਦੇਣਾ ਹੈ ਫੇਰ। ਮੈਂ ਇੱਕਣਾ ਚੱਲੀ ਜਾਣਾ।
ਆਪੇ ਪਤਾ ਲੱਗ ਜਾਣਾ। ਜਿੱਕਣ ਹੁਣ ਆਹ ਸਿਰਾ ਇੱਧਰ ਆ, ਇੱਥੇ ਤੇ ਇਹ ਨਾ ਲਾਲੀ ਜਿਹੀ ਦਿਖਾਉਣ ਲੱਗ ਜਾਣਾ, ਜਿੱਕਣ ਅੱਗ ਹੁੰਦੀ ਹੈ ਬਈ। ਬਹੁਤ ਟਾਈਮ ਆਪਾਂ ਨੇ ਚੱਕ ਲੈਣਾ ਉੱਪਰ ਤੇ ਛਿਲਕ ਕਾਲਾ ਕਾਲਾ ਦੇਣਾ ਉਤਾਰ, ਬਹੁਤ ਸੋਹਣਾ ਉਤਰ ਜਾਂਦਾ ਇਹ। ਬਾਕੀ ਵਾਲਾ ਜਿਹੜਾ ਵਿੱਚ ਵਾਲਾ ਉਹਦੀਆਂ ਫਾੜੀਆਂ ਕਰਕੇ ਖਾਣਾ। ਜਿਹੜਾ ਇੱਕ ਵਾਰ ਅੱਗੇ ਆਪਾਂ ਨੇ ਬਣਾਇਆ ਸੀ ਜਾਂ ਚੁੱਲ੍ਹੇ 'ਚ ਭੁੰਨਿਆ ਤਾਂ ਸਾਰਾ ਹੀ ਕਾਲੇ ਰੰਗ ਦਾ ਹੋ ਗਿਆ ਤਾ, ਉਹ ਪੀਸਿਆ ਤਾ ਆਪਾਂ ਨੇ, ਉਹ ਜ਼ਿਆਦਾ ਸਾਰਾ ਹੀ ਸੁਕਾ ਤਾ ਤਾ। ਉਹ ਵਿੱਚੇ ਉੱਪਰ ਵਾਲਾ ਸ਼ੱਕ ਸੁੱਕ ਦਾ ਸਾਰਾ ਵਿੱਚੇ ਕਾਲਾ ਨੂਣ ਪਾ ਕੇ ਪੀਸਤਾ ਤਾ, ਉਹ ਸ਼ਹਿਦ ਦੇ ਵਿੱਚ ਰਲਾ ਕੇ ਖਾਧਾ ਤਾ, ਉਹ ਵੀ ਠੀਕ ਤਾ। ਬਾਕੀ ਆਹ ਆਪਾਂ ਨੇ ਕੱਲ੍ਹ ਵਰਤਿਆ, ਇਹ ਸਹੀ ਤਾ, ਤਾਂ ਹੀ ਆਪਾਂ ਹੁਣ ਤੁਹਾਨੂੰ ਦੁਬਾਰੇ ਦਿਖਾ ਰਹੇ ਵੀਡੀਓ ਦੇ ਵਿੱਚ। ਕਿਸੇ ਨੇ ਬਣਾਉਣਾ ਹੋਵੇ ਤਾਂ ਬਣਾ ਸਕਦੇ ਆ। ਆਹ ਦੇਖੋ, ਇੰਨੇ ਕੁ ਟਾਈਮ ਬਾਅਦ ਹਿਲਾ ਲੈਣਾ ਆਪਾਂ ਨੇ। ਯਾਨੀ ਗੈਸ ਨਹੀਂ ਹੈਗਾ, ਚੁੱਲ੍ਹੇ 'ਚ ਹੀ ਬਣ ਜਾਂਦਾ ਹੈ, ਅੱਗ 'ਚ ਰੱਖ ਕੇ ਵੀ ਹੋ ਜਾਂਦਾ। ਗੈਸ ਪਰ ਆਪਾਂ ਨੂੰ ਜਾਣੀ ਸੁਖਾਲਾ ਕੰਮ ਆ ਥੋੜ੍ਹਾ ਜਿਹਾ। ਲਓ ਜੀ, ਹਲੇ ਚੱਲਦਾ ਪ੍ਰੋਸੈਸ, ਤਕਰੀਬਨ 5-6 ਮਿੰਟ ਦੇ ਗੇੜ 'ਚ ਹੋ ਗਏ, 1-2 ਮਿੰਟ ਆਪਾਂ ਨੂੰ ਹੋਰ ਲਾਉਣਾ ਇਹਨੂੰ। ਇਹਦੀ ਨਿਸ਼ਾਨੀ ਜਿਹੀ ਹੋਣ ਲੱਗ ਜਾਂਦੀ ਆ, ਦੇਖੋ ਤੇੜਾਂ ਜਿਹੀਆਂ ਲੱਗ ਗਈਆਂ ਪੈਣ, ਇਹਦਾ ਮਤਲਬ ਇਹ ਤਿਆਰੀ ਹੈ ਹੁਣ। ਉੱਪਰਲੇ ਸ਼ੱਕ ਨੂੰ ਤੇੜਾਂ ਪੈਣ ਲੱਗ ਗਈਆਂ, ਬਈ ਇੱਥੇ ਜੇ ਆਪਾਂ ਨੇ ਉਤਾਰ ਲੈਣਾ ਤਕਰੀਬਨ ਫਿਰ ਇਹ ਵੀ ਉੱਪਰ ਵਾਲਾ ਦੇਣਾ ਆਪਾਂ ਨੇ ਛਿੱਲ, ਕਾਲਾ ਗੇਰ ਦੇਣਾ, ਉਹ ਵਿਚਲਾ ਕੱਟ ਕੇ ਨੂਣ ਲਾ ਕੇ ਖਾ ਲੈਣਾ। ਤਕਰੀਬਨ ਜੇ ਮੈਂ ਕਹਿੰਦਾ ਪੈਣ ਲੱਗਿਆ ਖਾ ਲਵੇ ਤਾਂ ਸਾਰਿਆਂ ਨਾਲੋਂ ਤੇ ਪਵਿੱਤਰ ਹੈ, ਕਿਉਂ ਫਿਰ ਅਸਰ ਕਰ ਦਿੰਦਾ। ਜੇ ਆਪਾਂ ਦਿਨ 'ਚ ਖਾ ਲਿਆ ਫਿਰ ਹੋਰ ਚੀਜ਼ਾਂ ਖਾ ਹੋ ਜਾਂਦੇ ਉੱਪਰ ਨੂੰ ਵੀ। ਬਾਕੀ ਤਜਰਬਾ ਆਪਾਂ ਨੇ ਕੱਲ੍ਹ ਕਰਕੇ ਦੇਖ ਲਿਆ, ਸਹੀ ਚੀਜ਼ ਹੈ। ਆ ਜਾ ਸ਼ੱਕ ਜਿਹਨੂੰ ਨਾ ਉੱਪਰ ਵਾਲੇ ਬੱਕ ਜਿਹਨੂੰ ਤੇੜਾਂ ਜਿਹੀਆਂ ਪੈਣ ਲੱਗ ਜਾਂਦੀਆਂ, ਫਿਰ ਆਪਾਂ ਨੇ ਤਕਰੀਬਨ ਉਤਾਰ ਲੈਣਾ ਹੁੰਦਾ ਹੈ। 7-8 ਮਿੰਟ ਤਕਰੀਬਨ ਲੈ ਜਾਂਦਾ ਹੈ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ।